ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਨੂੰ ਅੱਜ ਇੱਕ ਸਾਲ ਹੋ ਗਿਆ ਹੈ। Shambhu Border ਤੇ ਅੱਜ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਇੱਕ ਸਾਲ ਦਾ ਇਹ ਸਮਾਂ ਕਿਸਾਨਾਂ ਲਈ ਬੇਹੱਦ ਸੰਘਰਸ਼ਪੂਰਨ ਰਿਹਾ ਹੈ। ਚਾਰ ਵਾਰ ਉਹਨਾਂ ਨੇ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਦਿੱਲੀ ਸਰਕਾਰ ਦੇ ਨਾਲ, ਕੇਂਦਰ ਸਰਕਾਰ ਦੇ ਨਾਲ, ਪਰ ਮੀਟਿੰਗਾਂ ਬੇਸਿੱਟਾ ਰਹੀਆਂ। ਜਦੋਂ ਵੀ ਕਿਸਾਨਾਂ ਨੇ ਦਿੱਲੀ ਵੱਲ ਚਾਲੇ ਪਾਏ ਤਾਂ ਉਹਨਾਂ ਨੂੰ ਪੁਲਿਸ ਦੀਆਂ ਡਾਂਗਾਂ, ਪਾਣੀ ਦੀਆਂ ਬੁਛਾਰਾਂ ਤੇ ਹੰਝੂ ਗੈਸ ਦੇ ਗੋਲਿਆਂ ਦਾ ਸਾਹਮਣਾ ਕਰਨਾ ਪਿਆ। ਹਰ ਵਾਰ ਦੀ ਮੀਟਿੰਗ ਬੇਸਿੱਟਾ ਰਹੀ ਤੇ ਅੱਜ ਕਿਸਾਨਾਂ ਦੇ ਵੱਲੋਂ ਕੇਂਦਰ ਦੇ ਨਾਲ ਜੋ ਮੀਟਿੰਗ ਹੈ, ਕੱਲ ਮੀਟਿੰਗ ਹੋਣ ਜਾ ਰਹੀ ਹੈ ਕੇਂਦਰ ਦੇ ਨਾਲ, ਤੇ ਉਸ ਮੀਟਿੰਗ ਤੋਂ ਪਹਿਲਾਂ ਅੱਜ ਕਿਸਾਨਾਂ ਦੇ ਵੱਲੋਂ Shambhu Border ਤੇ ਮਹਾਪੰਚਾਇਤ ਕੀਤੀ ਜਾ ਰਹੀ ਹੈ। ਇੱਕ ਸਾਲ ਦਾ ਸਮਾਂ ਪੂਰਾ ਹੋ ਗਿਆ ਹੈ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਨੂੰ। ਇਸ ਅੰਦੋਲਨ ਦੇ ਦਰਮਿਆਨ, ਇਸ ਇੱਕ ਸਾਲ ਦੇ ਸਫ਼ਰ ਦੌਰਾਨ ਕਿਸਾਨਾਂ ਨੇ ਬਹੁਤ ਕੁਝ ਸਹਿਆ, ਬਹੁਤ ਸੰਘਰਸ਼ ਕੀਤਾ। ਜਗਜੀਤ ਸਿੰਘ ਡੱਲੇਵਾਲ ਜੋ ਉਨਾਸੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਮੰਗਾਂ ਤੇਰਾਂ ਕਿਸਾਨਾਂ ਦੀਆਂ ਨੇ, ਜਿਨ੍ਹਾਂ ਦੇ ਵਿੱਚ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ, ਕਰਜ਼ਾ ਮੁਕਤੀ ਹੈ ਤੇ ਅਜਿਹੀਆਂ ਤੇਰਾਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਖਨੌਰੀ ਬਾਰਡਰ ਤੇ Shambhu Border ਤੇ ਕਿਸਾਨ ਡਟੇ ਹੋਏ ਨੇ। ਕੇਂਦਰ ਸਰਕਾਰ ਦੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਰਿਹਾ, ਪਰ ਚਾਰੇ ਮੀਟਿੰਗਾਂ ਬੇਸਿੱਟਾ ਰਹੀਆਂ। ਭਲਕੇ ਮੀਟਿੰਗ ਹੋਣ ਜਾ ਰਹੀ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਜਦੋਂ ਸਿਹਤ ਵਿਗੜੀ ਤਾਂ ਕੇਂਦਰ ਸਰਕਾਰ ਦੇ ਵੱਲੋਂ ਵੀ ਮੀਟਿੰਗ ਦਾ ਪ੍ਰਸਤਾਵ ਭੇਜ ਦਿੱਤਾ ਗਿਆ। ਤਾਂ ਖਨੌਰੀ ਬਾਰਡਰ ਤੇ ਕੱਲ ਕਿਸਾਨਾਂ ਦੀ ਮਹਾਪੰਚਾਇਤ ਹੋਈ ਸੀ ਤੇ ਅੱਜ Shambhu Border ਤੇ ਇਹ ਮਹਾਪੰਚਾਇਤ ਹੋਣ ਜਾ ਰਹੀ ਹੈ। ਦੋ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਖਨੌਰੀ ਬਾਰਡਰ ਦੀਆਂ, ਜਿੱਥੇ ਬੀਤੇ ਦਿਨ ਇਹ ਮਹਾਪੰਚਾਇਤ ਹੋਈ ਸੀ, ਤੇ Shambhu Border ਦੀਆਂ ਉਹ ਤਸਵੀਰਾਂ ਜੋ ਸਾਲ ਪੁਰਾਣੀਆਂ ਨੇ। ਸਾਲ ਦੇ ਵਿੱਚ ਜਦੋਂ ਕਿਸਾਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਦਾਗੇ ਗਏ, ਪਾਣੀ ਦੀਆਂ ਬੁਛਾਰਾਂ ਦਾਗੀਆਂ ਗਈਆਂ ਤੇ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਡਟੇ ਰਹੇ, ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਰਹੇ। ਤੇ ਕੱਲ ਜਿਹੜੀ ਕਿਸਾਨਾਂ ਦੇ ਨਾਲ ਹੁਣ ਮੀਟਿੰਗ ਹੋਣ ਜਾ ਰਹੀ ਹੈ ਕੇਂਦਰ ਦੀ, ਤੇ ਉਸ ਦੇ ਵਿੱਚ ਕੀ ਸਿੱਟਾ ਰਹੇਗਾ ਇਸ ਤੇ ਨਿਗਾਹਾਂ ਟਿਕੀਆਂ ਰਹਿਣਗੀਆਂ। ਪਰ ਅੱਜ ਦਾ ਦਿਨ ਬੇਹੱਦ ਅਹਿਮ ਹੈ, ਕਿਉਂਕਿ ਇੱਕ ਸਾਲ ਦੇ ਇਸ ਸੰਘਰਸ਼ ਦੇ ਵਿੱਚ ਕਈ ਕਿਸਾਨਾਂ ਦੀ ਮੌਤ ਵੀ ਹੋ ਗਈ, ਕਈ ਕਿਸਾਨਾਂ ਦੇ ਵੱਲੋਂ ਖੁਦਕੁਸ਼ੀਆਂ ਕਰ ਲਈਆਂ ਗਈਆਂ, ਆਤਮ ਹੱਤਿਆ ਕਰ ਲਈਆਂ ਗਈਆਂ। ਇੱਕ ਕਿਸਾਨ ਸ਼ੁਭਕਰਨ ਜਿਸ ਦੇ ਮੌਤ ਵੀ ਹੋ ਗਈ ਸੀ ਗੋਲੀ ਲੱਗਣ ਦੇ ਨਾਲ ਖਨੌਰੀ ਬਾਰਡਰ ਤੇ। ਤਾਂ ਇੱਕ ਸਾਲ ਦੇ ਵਿੱਚ ਕੀ ਕੁਝ ਹੋਇਆ ਸਭ ਤੁਹਾਨੂੰ ਦੱਸਾਂਗੇ ਇੱਕ ਇੱਕ ਕਰਕੇ, ਪਰ ਅੱਜ ਦਾ ਦਿਨ ਬੇਹੱਦ ਅਹਿਮ ਹੈ। Shambhu Border ਦੇ ਉੱਤੇ ਮਹਾਪੰਚਾਇਤ ਹੋਣ ਜਾ ਰਹੀ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਪਹੁੰਚਣਗੇ। ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ। ਗਿਆਰਾਂ ਵਜੇ ਇਹ ਮਹਾਪੰਚਾਇਤ ਸ਼ੁਰੂ ਹੋ ਜਾਏਗੀ, ਜਿੱਥੇ ਕਿਹਾ ਜਾ ਰਿਹਾ ਕਿ ਕਿਸਾਨਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਹੋਏਗਾ ਉਹ ਦੇਖਣ ਨੂੰ ਮਿਲੇਗਾ। ਕਿਸਾਨਾਂ ਦੀਆਂ ਤੇਰਾਂ ਮੰਗਾਂ ਕੀ ਹੈ ਉਹ ਵੀ ਤੁਹਾਨੂੰ ਦੱਸਾਂਗੇ, ਪਰ ਕਿਸ ਤਰੀਕੇ ਦੇ ਨਾਲ ਇਹ ਇੱਕ ਸਾਲ ਦਾ ਸਫ਼ਰ ਰਿਹਾ, ਕਿਸਾਨਾਂ ਨੇ ਕੀ ਕੁਝ ਸਹਿਆ। ਉਨਾਸੀ ਦਿਨ ਤੋਂ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਦੀ ਭੁੱਖ ਹੜਤਾਲ ਜਾਰੀ ਹੈ। ਬੇਸ਼ੱਕ ਪਹਿਲਾਂ ਉਹਨਾਂ ਦੇ ਵੱਲੋਂ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਜਾਂਦਾ ਸੀ, ਪਰ ਜਦੋਂ ਕੇਂਦਰ ਸਰਕਾਰ ਗੱਲਬਾਤ ਦੇ ਲਈ ਅੱਗੇ ਆਈ ਤਾਂ ਮੈਡੀਕਲ ਟ੍ਰੀਟਮੈਂਟ ਲੈਣ ਦੇ ਲਈ ਉਹਨਾਂ ਨੇ ਹਾਮੀ ਭਰ ਦਿੱਤੀ। ਪਰ ਕੇਂਦਰ ਸਰਕਾਰ ਦੇ ਇਸ ਰਵੱਈਏ ਤੋਂ ਕੁਝ ਕਿਸਾਨ ਇੰਨੇ ਨਿਰਾਸ਼ ਹੋ ਗਏ, ਕੁਝ ਕਿਸਾਨ ਇੰਨੇ ਹਤਾਸ਼ ਹੋ ਗਏ ਕਿ ਉਹਨਾਂ ਦੇ ਵੱਲੋਂ ਤਾਂ ਆਪਣੀ ਜਾਨ ਤੱਕ ਦੇ ਦਿੱਤੀ ਗਈ। ਤਾਂ ਇੱਕ ਸਾਲ ਦਾ ਇਹ ਸਫ਼ਰ ਵੱਡਾ ਸਫ਼ਰ ਹੈ, ਸੰਘਰਸ਼ਪੂਰਨ ਸਫ਼ਰ ਹੈ। ਕਿਸਾਨਾਂ ਦੀਆਂ ਤੇਰਾਂ ਮੰਗਾਂ ਕੀ ਹੈ, ਉਹ ਵੀ ਤੁਹਾਨੂੰ ਇੱਕ ਇੱਕ ਕਰਕੇ ਦੱਸਾਂਗੇ। ਸਭ ਤੋਂ ਪਹਿਲਾਂ ਸ਼ੰਭੂ ਤੇ ਖਨੌਰੀ ਸਰਹੱਦ ਤੇ ਚੱਲ ਰਹੇ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਨੂੰ ਅੱਜ ਇੱਕ ਸਾਲ ਹੋ ਗਿਆ। ਇਸ ਇੱਕ ਸਾਲ ਦੇ ਲੰਬੇ ਅੰਦੋਲਨ ਦੇ ਵਿੱਚ ਕਿਸਾਨਾਂ ਨੇ ਆਪਣੀਆਂ ਮੰਗਾਂ ਪੂਰੀਆਂ ਕਰਵਾਉਣ ਦੇ ਲਈ ਪੰਜ ਵਾਰ ਦਿੱਲੀ ਵੱਲ ਮਾਰਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਹਰਿਆਣਾ ਪੁਲਿਸ ਉਹਨਾਂ ਦੇ ਸਾਹਮਣੇ ਆ ਗਈ। ਹਰਿਆਣਾ ਪੁਲਿਸ ਦੇ ਵੱਲੋਂ ਉਹਨਾਂ ਤੇ ਡਾਂਗਾਂ ਵਰਾਈਆਂ ਗਈਆਂ, ਟਕਰਾਅ ਦੀ ਸਥਿਤੀ ਹੋਈ। ਇਸ ਸਮੇਂ ਦੌਰਾਨ ਕਿਸਾਨਾਂ ਦੀਆਂ ਮੰਗਾਂ ਤੇ ਕੇਂਦਰ ਦੇ ਨਾਲ ਅੱਠ, ਬਾਰਾਂ, ਪੰਦਰਾਂ ਤੇ ਅਠਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਚਾਰ ਦੌਰ ਦੀ ਗੱਲਬਾਤ ਹੋਈ ਸੀ, ਪਰ ਇਹ ਸਾਰੀਆਂ ਮੀਟਿੰਗਾਂ ਬੇਸਿੱਟਾ ਰਹੀਆਂ। ਦਿੱਲੀ ਵੱਲ ਮਾਰਚ ਕਰਨ ਦੀ ਕੋਸ਼ਿਸ਼ ਕਰਦੇ ਸਮੇਂ ਇੱਕ ਕਿਸਾਨ ਦੀ ਮੌਤ ਵੀ ਹੋਈ ਸੀ, ਸ਼ੁਭਕਰਨ ਸਿੰਘ, ਜੋ ਤੁਹਾਨੂੰ ਯਾਦ ਹੋਵੇਗਾ, ਜਿਸ ਦੀ ਗੋਲੀ ਚੱਲਣ ਦੇ ਨਾਲ ਮੌਤ ਹੋਈ ਸੀ। ਖਨੌਰੀ ਬਾਰਡਰ ਕਿਸਾਨਾਂ ਨੂੰ ਰੋਕਣ ਦੇ ਲਈ ਬਲ ਦਾ ਇਸਤੇਮਾਲ ਕੀਤਾ ਸੀ, ਡਾਂਗਾ, ਹੰਝੂ ਗੈਸ ਦੇ ਗੋਲੇ ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਪਾਣੀ ਦੀਆਂ ਬੁਛਾਰਾਂ ਦਾ ਇਸਤੇਮਾਲ ਕੀਤਾ ਸੀ। ਤਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਕਿਸਾਨ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼ੰਭੂ ਅਤੇ ਖਨੌਰੀ ਸਰਹੱਦ ਤੇ ਸੰਯੁਕਤ ਕਿਸਾਨ ਮੋਰਚਾ, ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਸੰਘਰਸ਼ ਮੋਰਚੇ ਦੇ ਬੈਨਰ ਹੇਠਾਂ ਦਿੱਲੀ ਵੱਲ ਮੋਰਚਾ ਕਰਨ ਦੇ ਲਈ ਇਕੱਠੇ ਹੋਏ ਸਨ, ਜਿਸ ਦੇ ਵਿੱਚ ਘੱਟੋ ਘੱਟ ਸਮਰਥਨ ਮੁੱਲ ਯਾਨੀ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ, ਕਿਸਾਨਾਂ ਤੇ ਮਜ਼ਦੂਰਾਂ ਨੂੰ ਕਰਜ਼ਾ ਰਾਹਤ ਕਰਨਾ, ਉਸ ਤੋਂ ਇਲਾਵਾ ਤੇਰਾਂ ਮੰਗਾਂ ਸ਼ਾਮਲ ਸਨ। ਪਰ ਹਰਿਆਣਾ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਬੈਰੀਗੇਟਿੰਗ ਕਰਕੇ ਕਿਸਾਨਾਂ ਨੂੰ ਸਰਹੱਦਾਂ ਤੇ ਹੀ ਰੋਕ ਦਿੱਤਾ ਗਿਆ। ਹਾਲਾਂਕਿ ਇਸ ਸਮੇਂ ਦੌਰਾਨ ਕਿਸਾਨਾਂ ਨੇ ਅੱਗੇ ਵਧਣ ਦੇ ਲਈ ਸੰਘਰਸ਼ ਵੀ ਕੀਤਾ, ਪਰ ਉਹ ਹਮੇਸ਼ਾ ਅਸਫਲ ਰਹੇ, ਜਿਸ ਤੋਂ ਬਾਅਦ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਕਿਸਾਨਾਂ ਦੇ ਵੱਲੋਂ ਮੁੜ ਸਰਹੱਦ ਛੱਡ ਕੇ ਦਿੱਲੀ ਵੱਲ ਮਾਰਚ ਕਰਨ ਦੇ ਲਈ ਨਿਕਲ ਪਏ। ਇਸ ਵਾਰ ਵੀ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਗਿਆ, ਪਰ ਦੋਵੇਂ ਪਾਸਿਓਂ ਟਕਰਾਅ ਹੋਇਆ, ਜਿਸ ਦੌਰਾਨ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀ ਜ਼ਖਮੀ ਹੋਏ ਸਨ। ਤੇ ਅੱਜ ਉਹ ਦਿਨ ਹੈ ਜਦੋਂ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਕੀਤੀ ਜਾਵੇਗੀ। Shambhu Border ਦੇ ਉੱਤੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਣਗੇ। ਭਲਕੇ ਕਿਸਾਨ ਤੇ ਬੇਹੱਦ ਮਹੱਤਵਪੂਰਨ ਇਹ ਮੀਟਿੰਗ ਰਹੇਗੀ। ਸਾਰੇ ਕਿਸਾਨਾਂ ਦੀਆਂ ਨਿਗਾਹਾਂ ਇਸ ਮੀਟਿੰਗ ਦੇ ਉੱਤੇ ਟਿਕੀਆਂ ਹੋਈਆਂ ਨੇ।
ਕਿ ਕੇਂਦਰ ਕਿਸਾਨਾਂ ਦੀ ਗੱਲਬਾਤ ਮੰਨੇਗੀ? ਕਿ ਜਗਜੀਤ ਸਿੰਘ ਡੱਲੇਵਾਲ ਦਾ ਜੋ ਮਰਨ ਵਰਤ ਹੈ ਉਹ ਸਫਲ ਹੋਏਗਾ? ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਛੱਡਣਗੇ? ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੇ ਸਾਫ਼ ਤੌਰ ਤੇ ਇਹ ਸ਼ਬਦ ਨੇ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਹ ਮਰਨ ਵਰਤ ਨਹੀਂ ਛੱਡਣਗੇ। ਤਾਂ ਕੀ ਹੁਣ ਇਹ ਕੇਂਦਰ ਜਿਹੜੀ ਆ ਕਿਸਾਨਾਂ ਦੇ ਅੱਗੇ ਝੁਕੇਗੀ? ਕਿਸਾਨਾਂ ਦੀਆਂ ਜੋ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇਗਾ, ਨਹੀਂ ਮੰਨਿਆ ਜਾਵੇਗਾ, ਇਹ ਭਲਕੇ ਪਤਾ ਲੱਗੇਗਾ। ਤਾਂ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਹੋਵੇਗੀ ਜੋ ਬੇਹੱਦ ਖਾਸ ਮੀਟਿੰਗ ਹੋਵੇਗੀ। ਤਾਂ ਦੱਸ ਦਈਏ ਕਿ ਕਿ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿਸਾਨਾਂ ਦੀਆਂ ਉਹ ਮੰਗਾਂ ਕਿਹੜੀਆਂ ਨੇ ਜਿਹੜੀਆਂ ਮੰਗਾਂ ਕਰਕੇ ਕਿਸਾਨ ਡਟੇ ਹੋਏ ਨੇ। ਦੋ ਪੁਆਇੰਟ ਜ਼ੀਰੋ ਨੂੰ ਇੱਕ ਸਾਲ ਹੋ ਗਿਆ ਹੈ। ਸਭ ਤੋਂ ਪਹਿਲੀ ਮੰਗ ਕਿਸਾਨਾਂ ਦੀ ਹੈ ਸਾਰੀ ਫਸਲਾਂ ਤੇ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਇਹ ਸਭ ਤੋਂ ਪਹਿਲੀ ਮੰਗ ਹੈ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਬਣਾਈ ਜਾਵੇ। ਇਸ ਤੋਂ ਇਲਾਵਾ ਦੂਜੀ ਮੰਗ ਹੈ ਡਾਕਟਰ ਸਵਾਮੀਨਾਥਨ ਰਿਪੋਰਟ ਦੇ ਆਧਾਰ ਤੇ ਫਸਲਾਂ ਦੀ ਕੀਮਤ ਤੈਅ ਹੋਵੇ। ਇਸ ਤੋਂ ਇਲਾਵਾ ਤੀਜੀ ਮੰਗ ਡੀਏਪੀ ਖਾਦ ਦੀ ਕਮੀ ਦੂਰ ਕੀਤੀ ਜਾਵੇ। ਚੌਥੀ ਮੰਗ ਦੀ ਗੱਲ ਕਰ ਲੈਂਦੇ ਹਾਂ। ਚੌਥੀ ਮੰਗ ਵੀ ਕਿਸਾਨਾਂ ਦੀ ਇਹ ਹੈ ਕਿ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮੁਆਫ ਹੋਵੇ, ਪੈਨਸ਼ਨ ਦਿੱਤੀ ਜਾਵੇ। ਬਹੁਤ ਵਾਰ ਮਾਮਲੇ ਸਾਹਮਣੇ ਆਉਂਦੇ ਨੇ, ਖਬਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਕਿਸਾਨਾਂ ਦੇ ਵੱਲੋਂ ਕਰਜ਼ੇ ਹੇਠਾਂ ਦੱਬ ਕੇ ਖੁਦਕੁਸ਼ੀਆਂ ਕਰ ਦਿੱਤੀਆਂ ਜਾਂਦੀਆਂ, ਆਪਣੀਆਂ ਜਾਨਾਂ ਦੇ ਦਿੱਤੀਆਂ ਜਾਂਦੀਆਂ, ਕਿਉਂਕਿ ਕਰਜ਼ਾ ਕਿਸਾਨਾਂ ਦੇ ਸਿਰ ਚੜ ਜਾਂਦਾ ਹੈ। ਤੇ ਇਹੀ ਮੰਗ ਚੌਥੀ ਇਹ ਹੈ ਕਿ ਉਹਨਾਂ ਦਾ ਕਰਜ਼ਾ ਮੁਆਫ ਕੀਤਾ ਜਾਵੇ। ਪੰਜਵੀਂ ਮੰਗ, ਜ਼ਮੀਨ ਐਕਵਾਇਰ ਐਕਟ ਦੋ ਹਜ਼ਾਰ ਤੇਰਾਂ ਮੁੜ ਤੋਂ ਲਾਗੂ ਕੀਤਾ ਜਾਵੇ। ਤਾਂ ਇਹ ਪੰਜ ਮੰਗਾਂ ਨੇ, ਤੇਰਾਂ ਮੰਗਾਂ ਨੇ। ਛੇਵੀਂ ਮੰਗ ਹੈ ਲਖੀਮਪੁਰ ਖੀਰੀ ਹਿੰਸਾ ਮਾਮਲੇ 'ਚ ਜੋ ਦੋਸ਼ੀ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਲਖੀਮਪੁਰ ਖੀਰੀ ਹਿੰਸਾ ਜਿਸ ਨੂੰ ਕੋਈ ਨਹੀਂ ਭੁੱਲ ਸਕਦਾ, ਉਸ ਮਾਮਲੇ ਦੇ ਵਿੱਚ ਕਾਰਵਾਈ ਕਰਨ ਦੀ ਮੰਗ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਮੁਕਤ ਵਪਾਰ ਸਮਝੌਤੇ ਉੱਤੇ ਰੋਕ ਲਗਾਈ ਜਾਵੇ, ਇਹ ਕਿਸਾਨਾਂ ਦੀਆਂ ਮੰਗਾਂ ਨੇ। ਅੱਠਵੀਂ ਮੰਗ ਕਿਸਾਨਾਂ ਦੀ ਹੈ ਸ਼ਹੀਦ ਕਿਸਾਨ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਦਿੱਤੀ ਜਾਵੇ। ਤਾਂ ਬਹੁਤ ਸਾਰੇ ਕਿਸਾਨ ਹੁੰਦੇ ਨੇ ਜਦੋਂ ਮੋਰਚੇ ਦੇ ਵਿੱਚ ਪੁਲਿਸ ਦੇ ਨਾਲ ਟਕਰਾਅ ਹੁੰਦਾ ਹੈ, ਉਹਨਾਂ ਨੂੰ ਡਾਂਗਾਂ ਲੱਗਦੀਆਂ ਨੇ, ਗੰਭੀਰ ਜ਼ਖਮੀ ਹੁੰਦੇ ਨੇ, ਕੁਝ ਕਿਸਾਨਾਂ ਦੀ ਮੌਤ ਵੀ ਹੋ ਜਾਂਦੀ, ਜਿਵੇਂ ਕਿ ਸ਼ੁਭਕਰਨ ਸਿੰਘ ਜਿਸ ਦੀ ਖਨੌਰੀ ਬਾਰਡਰ ਤੇ ਜਦੋਂ ਪਿਛਲੇ ਸਾਲ ਮੋਰਚਾ ਸ਼ੁਰੂ ਹੋਇਆ ਸੀ, ਜਦੋਂ ਫਰਵਰੀ ਦਾ ਮਹੀਨਾ ਸੀ, ਜਦੋਂ ਕਿਸਾਨਾਂ ਦੇ ਨਾਲ ਪੁਲਿਸ ਦਾ ਟਕਰਾਅ ਹੋਇਆ ਸੀ ਤੇ ਇਸ ਦਰਮਿਆਨ ਗੋਲੀ ਚੱਲੀ ਸੀ ਤੇ ਗੋਲੀ ਚੱਲਣ ਦੇ ਕਾਰਨ ਸ਼ੁਭਕਰਨ ਦੀ ਮੌਤ ਹੋਈ ਸੀ। ਤੇ ਅਜਿਹੇ ਹੋਰ ਕਿਸਾਨ ਵੀ ਹੈ ਜਿਨ੍ਹਾਂ ਦੇ ਲਈ ਇਹ ਮੰਗਾਂ ਕੀਤੀਆਂ ਗਈਆਂ ਨੇ। ਉਸ ਤੋਂ ਇਲਾਵਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਰੱਦ ਕੀਤਾ ਜਾਵੇ। ਇਸ ਤੋਂ ਇਲਾਵਾ ਅਗਲੀ ਮੰਗ ਕਿਸਾਨਾਂ ਦੀ ਹੈ ਕਿ ਮਨਰੇਗਾ ਰਾਹੀਂ ਹਰ ਸਾਲ ਲੋਕਾਂ ਨੂੰ ਕੰਮ ਤੇ ਸੱਤ ਸੌ ਰੁਪਇਆ ਦਿਹਾੜੀ ਦਿੱਤੀ ਜਾਵੇ। ਗਿਆਰ੍ਹਵੀਂ ਮੰਗ ਹੈ ਕਿ ਨਕਲੀ ਬੀਜ ਤੇ ਖਾਦ ਵਾਲੀਆਂ ਕੰਪਨੀਆਂ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ। ਤੇ ਇਸ ਤੋਂ ਇਲਾਵਾ ਮਿਰਚੀ, ਹਲਦੀ, ਮਸਾਲਿਆਂ ਤੇ ਕੌਮੀ ਕਮਿਸ਼ਨ ਦਾ ਗਠਨ ਕੀਤਾ ਜਾਵੇ।
ਇਸ ਤੋਂ ਇਲਾਵਾ ਮੰਗ ਹੈ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰ ਆਦੀਵਾਸੀਆਂ ਦੀ ਜ਼ਮੀਨ ਦੀ ਲੁੱਟ ਬੰਦ ਕੀਤੀ ਜਾਵੇ। ਤਾਂ ਕਿਸਾਨ ਲਗਾਤਾਰ ਇਹਨਾਂ ਤੇਰਾਂ ਮੰਗਾਂ ਨੂੰ ਲੈ ਕੇ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ। ਇੱਕ ਪਾਸੇ ਦਿੱਲੀ ਦੇ Shambhu Border ਦੇ ਨੇੜੇ ਕਿਸਾਨ ਡਟੇ ਹੋਏ ਨੇ, ਦੂਜੇ ਪਾਸੇ ਖਨੌਰੀ ਬਾਰਡਰ ਤੇ ਕਿਸਾਨ ਡਟੇ ਹੋਏ ਨੇ, ਪਰ ਮੰਗਾਂ ਸਿਰਫ ਤੇਰਾਂ ਉਹੀ ਨੇ ਸਾਰੇ ਕਿਸਾਨਾਂ ਦੀਆਂ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਇਹਨਾਂ ਮੰਗਾਂ ਕਰਕੇ ਕਿ ਇਹਨਾਂ ਮੰਗਾਂ ਨੂੰ ਮੰਨਿਆ ਜਾਵੇ, ਉਦੋਂ ਤੱਕ ਅੰਨ ਨਹੀਂ ਖਾਣਗੇ ਜਦੋਂ ਤੱਕ ਇਹਨਾਂ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ, ਭਲਕੇ ਬੇਸ਼ੱਕ ਕੇਂਦਰ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਕਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਦੇ ਵਿੱਚ ਨਾਜ਼ੁਕ ਹੋਈ ਸੀ, ਹਾਲੇ ਵੀ ਉਹਨਾਂ ਦਾ ਮਰਨ ਵਰਤ ਚੱਲ ਰਿਹਾ। ਉਨਾਸੀਵਾਂ ਦਿਨ ਹੈ ਜਦੋਂ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਬੈਠੇ ਹੋਏ ਨੇ। ਕੇਂਦਰ ਨਾਲ ਮੀਟਿੰਗ ਤੋਂ ਪਹਿਲਾਂ ਉਹਨਾਂ ਦੇ ਹੱਕ ਦੇ ਵਿੱਚ ਇੱਕ ਸੌ ਇੱਕ ਕਿਸਾਨਾਂ ਦੇ ਵੱਲੋਂ ਵੀ ਭੁੱਖ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਸੀਗਾ ਕਿ ਜਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਕੇਂਦਰ ਨਹੀਂ ਝੁਕਦੀ ਤੇ ਇੱਕ ਸੌ ਇੱਕ ਕਿਸਾਨ ਜਿਹੜੇ ਨੇ ਉਹ ਵੀ ਮਰਨ ਵਰਤ ਤੇ ਬੈਠਣਗੇ। ਪਰ ਜਦੋਂ ਕੇਂਦਰ ਦੇ ਵੱਲੋਂ ਮੀਟਿੰਗ ਦਾ ਸੱਦਾ ਭੇਜ ਦਿੱਤਾ ਜਾਂਦਾ ਕਿ ਹਾਂ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ, ਤਾਂ ਫਿਰ ਇੱਕ ਸੌ ਇੱਕ ਕਿਸਾਨਾਂ ਦੇ ਵੱਲੋਂ ਆਪਣਾ ਮਰਨ ਵਰਤ ਖੋਲ ਦਿੱਤਾ ਜਾਂਦਾ ਹੈ। ਪਰ ਜਗਜੀਤ ਸਿੰਘ ਡੱਲੇਵਾਲ ਹਾਲੇ ਵੀ ਮਰਨ ਵਰਤ ਤੇ ਨੇ। ਮੈਡੀਕਲ ਟ੍ਰੀਟਮੈਂਟ ਦੇ ਲਈ ਜ਼ਰੂਰ ਹਾਮੀ ਭਰ ਦਿੱਤੀ ਹੈ, ਮੈਡੀਕਲ ਟ੍ਰੀਟਮੈਂਟ ਲੈ ਰਹੇ ਨੇ, ਪਰ ਉਹ ਇੰਨੇ ਕਮਜ਼ੋਰ ਹੋ ਚੁੱਕੇ ਨੇ ਕਿ ਉਹਨਾਂ ਦੇ ਹੱਥਾਂ ਦੇ ਵਿੱਚ ਡ੍ਰਿਪਾਂ ਨਹੀਂ ਲੱਗ ਰਹੀਆਂ, ਨਸਾਂ ਨਹੀਂ ਮਿਲ ਰਹੀਆਂ ਤੇ ਉਹਨਾਂ ਦੇ ਪੈਰਾਂ ਹੇਠਾਂ ਜਿਹੜੀਆਂ ਉਹ ਉਹਨਾਂ ਨੂੰ ਗਲੂਕੋਜ਼ ਚੜਾਇਆ ਜਾ ਰਿਹਾ। ਤਾਂ ਲਗਾਤਾਰ ਕਿਸਾਨ ਸੰਘਰਸ਼ ਕਰਦੇ ਹੋਏ ਨਜ਼ਰ ਆਉਂਦੇ ਨੇ। ਅੱਜ ਮਹਾ ਪੰਚਾਇਤ ਆ, ਕਿਸਾਨਾਂ ਦਾ ਸ਼ਕਤੀ ਪ੍ਰਦਰਸ਼ਨ ਹੈ, ਤਾਂ ਵੱਡਾ ਦਿਨ ਹੈ। ਤਾਂ ਖਨੌਰੀ ਬਾਰਡਰ ਤੇ ਬੀਤੇ ਦਿਨ ਕਿਸਾਨਾਂ ਦੀ ਮਹਾ ਪੰਚਾਇਤ ਹੋਈ ਸੀਗੀ। ਖਨੌਰੀ ਬਾਰਡਰ ਤੇ ਵੀ ਕਿਸਾਨਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ ਸੀ ਤੇ ਇਸੇ ਦਰਮਿਆਨ ਬਲਦੇਵ ਸਿਰਸਾ ਦੀ ਵੀ ਤਬੀਅਤ ਵਿਗੜ ਗਈ ਸੀ। ਬਲਦੇਵ ਸਿਰਸਾ ਨੂੰ ਹਾਰਟ ਅਟੈਕ ਆ ਗਿਆ ਸੀ ਤੇ ਬਲਦੇਵ ਸਿਰਸਾ ਦੇ ਵੱਲੋਂ ਵੀ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਹ ਵੀ ਝੁਕਣਗੇ ਨਹੀਂ। ਇਸ ਦਰਮਿਆਨ ਉਹਨਾਂ ਨੇ ਇਹ ਤੱਕ ਕਹਿ ਦਿੱਤਾ ਕਿ ਜੇਕਰ ਉਹਨਾਂ ਦੀ ਮੌਤ ਹੋ ਜਾਂਦੀ ਹੈ ਤਾਂ ਉਹਨਾਂ ਦੀ ਮ੍ਰਿਤਕ ਦੇਹ ਦਾ ਸੰਸਕਾਰ ਨਾ ਕੀਤਾ ਜਾਵੇ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਤਾਂ ਬਲਦੇਵ ਸਿੰਘ ਸਿਰਸਾ ਵੀ ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਜਿਨ੍ਹਾਂ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਜਦੋਂ ਤੱਕ ਕਿਸਾਨਾਂ ਦੇ ਅੱਗੇ ਸਰਕਾਰ ਨਹੀਂ ਝੁਕਦੀ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਇਸੇ ਤਰੀਕੇ ਦੇ ਨਾਲ ਡਟੇ ਰਹਿਣਗੇ, ਉਹਨਾਂ ਦਾ ਸੰਸਕਾਰ ਵੀ ਨਾ ਕੀਤਾ ਜਾਵੇ ਜੇਕਰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਬਲਦੇਵ ਸਿੰਘ ਸਿਰਸਾ ਜਿਨ੍ਹਾਂ ਦੀ ਹਾਲਤ ਇਸ ਵੇਲੇ ਹਸਪਤਾਲ ਦੇ ਵਿੱਚ ਨੇ, ਹਾਲਤ ਤੁਸੀਂ ਦੇਖ ਸਕਦੇ ਹੋ, ਤਸਵੀਰ ਤੁਹਾਨੂੰ ਦਿਖਾ ਰਿਹਾ ਬਲਦੇਵ ਸਿੰਘ ਸਿਰਸਾ ਦੀ ਜੋ ਇਸ ਵੇਲੇ ਆਪਣੇ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਨੇ। ਪਰ ਬਲਦੇਵ ਸਿੰਘ ਸਿਰਸਾ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਜਦੋਂ ਤੱਕ ਉਹਨਾਂ ਦੀ ਤਬੀਅਤ ਦੇ ਵਿੱਚ ਸੁਧਾਰ ਹੁੰਦਾ ਹੈ, ਜੇਕਰ ਨਹੀਂ ਹੁੰਦਾ, ਜੇਕਰ ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ ਤਾਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਖਨੌਰੀ ਮੋਰਚੇ ਤੇ ਲਿਆਂਦਾ ਜਾਵੇ ਤੇ ਉਨੀ ਦੇਰ ਤੱਕ ਉਹਨਾਂ ਦਾ ਸੰਸਕਾਰ ਨਾ ਕੀਤਾ ਜਾਵੇ ਜਿੰਨੀ ਦੇਰ ਤੱਕ ਕੇਂਦਰ ਸਰਕਾਰ ਉਹਨਾਂ ਦੀ ਇਸ ਮੰਗਾਂ ਦੇ ਅੱਗੇ ਝੁਕਦੀ ਨਹੀਂ ਹੈ। ਤਾਂ ਹੁਣ ਤੱਕ ਅੰਦੋਲਨ ਦੇ ਵਿੱਚ ਕੀ ਕੀ ਹੋਇਆ, ਮੋਟਾ-ਮੋਟਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਆ। ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਦਾ ਉਹ ਦਿਨ ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਇਕੱਠੇ ਹੋਏ ਸੀ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਲਈ, ਕਰਜ਼ਾ ਮੁਕਤੀ ਦੇ ਲਈ। ਤੇਰਾਂ ਮੰਗਾਂ ਸਨ ਤੇ ਹਰਿਆਣਾ ਪੁਲਿਸ ਪ੍ਰਸ਼ਾਸਨ ਨੇ ਬੈਰੀਗੇਟਿੰਗ ਕਰਕੇ ਕਿਸਾਨਾਂ ਨੂੰ ਰੋਕਿਆ। ਕਿਸਾਨਾਂ ਨੇ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਦੌਰਾਨ ਟਕਰਾਅ ਹੋਇਆ। ਟਕਰਾਅ ਦੇ ਵਿੱਚ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ ਸੀ, ਕਈ ਕਿਸਾਨ ਜ਼ਖਮੀ ਵੀ ਹੋਏ ਸਨ ਤੇ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਬੈਠੇ ਹੋਏ ਨੇ। ਪੰਜ ਵਾਰ ਦਿੱਲੀ ਜਾਣ ਦੀ ਕਿਸਾਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਪਰ ਇਹ ਸਾਰੀ ਕੋਸ਼ਿਸ਼ਾਂ ਨਾਕਾਮ ਰਹੀਆਂ, ਕਿਉਂਕਿ ਜਦ ਵੀ ਕਿਸਾਨ ਕੋਸ਼ਿਸ਼ ਕਰਦੇ ਸਨ ਤੇ ਅੱਗੇ ਖੜੀ ਹੁੰਦੀ ਸੀ ਹਰਿਆਣਾ ਪੁਲਿਸ, ਜਿਸ ਦੇ ਨਾਲ ਟਕਰਾਅ ਹੋ ਜਾਂਦਾ ਸੀ। ਪੁਲਿਸ ਦੇ ਵੱਲੋਂ ਆਪਣੇ ਬਲ ਦਾ ਇਸਤੇਮਾਲ ਕੀਤਾ ਜਾਂਦਾ ਸੀ, ਕਿਸਾਨਾਂ ਤੇ ਡਾਂਗਾਂ ਵਰਾਈਆਂ ਜਾਂਦੀਆਂ ਸੀ, ਹੰਝੂ ਗੈਸ ਦੇ ਗੋਲੇ ਛੱਡ ਦਿੱਤੇ ਜਾਂਦੇ ਸਨ, ਪਾਣੀ ਦੀਆਂ ਬੁਛਾਰਾਂ ਚਲਾਈਆਂ ਜਾਂਦੀਆਂ ਸਨ, ਪਰ ਫਿਰ ਵੀ ਕਿਸਾਨਾਂ ਦੇ ਹੌਸਲੇ ਬੁਲੰਦ ਰਹੇ। ਕਿਸਾਨਾਂ ਨੇ ਹਰ ਵਾਰ ਕੋਸ਼ਿਸ਼ ਕੀਤੀ ਤੇ ਹੁਣ ਕਿਸਾਨਾਂ ਦੀ ਇਹਨਾਂ ਕੋਸ਼ਿਸ਼ਾਂ ਦਾ ਹੀ ਨਤੀਜਾ ਹੈ ਕਿ ਭਲਕੇ ਕੇਂਦਰ ਤੇ ਕਿਸਾਨਾਂ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ। ਤਾਂ ਕੱਲ ਕਿਸਾਨਾਂ ਦੀ ਮੀਟਿੰਗ ਆਪਸ ਦੇ ਵਿੱਚ ਵੀ ਹੋਈ ਸੀ, ਜਿੱਥੇ ਜੋਗਿੰਦਰ ਸਿੰਘ ਉਗਰਾਹਾਂ ਤੇ ਸਮੇਤ ਕਈ ਮੀਟਿੰਗ ਦੇ ਵਿੱਚ ਆਗੂ ਕਿਸਾਨ ਆਗੂ ਪਹੁੰਚੇ ਸਨ, ਸਰਵਣ ਸਿੰਘ ਪੰਧੇਰ ਪਹੁੰਚੇ ਸਨ ਤੇ ਏਕੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੇਂਦਰ ਦੇ ਨਾਲ ਜੋ ਭਲਕੇ ਮੀਟਿੰਗ ਹੈ, ਉਸ ਤੋਂ ਪਹਿਲਾਂ ਕਿਸਾਨ ਜਿਹੜੇ ਨੇ ਉਹ ਕੋਸ਼ਿਸ਼ ਕਰ ਰਹੇ ਨੇ ਕਿ ਸਾਰੇ ਜਥੇਬੰਦੀਆਂ ਇੱਕ ਹੋ ਜਾਣ, ਕਿਉਂਕਿ ਇੱਕ ਹੋ ਕੇ ਲੜਨਾ ਸੌਖਾ ਹੁੰਦਾ ਹੈ। ਤੁਹਾਨੂੰ ਉਹ ਵੀ ਯਾਦ ਹੋਏਗਾ ਕਿਸਾਨ ਅੰਦੋਲਨ, ਜਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਹੋ ਗਈਆਂ ਸਨ, ਦਿੱਲੀ ਵੱਲ ਚਾਲੇ ਪਾਏ ਸਨ ਤੇ ਕਿਸਾਨਾਂ ਦੀ ਮੰਗਾਂ ਕਰਕੇ ਕੇਂਦਰ ਨੂੰ ਵੀ ਝੁਕਣਾ ਪਿਆ ਸੀ। ਕੇਂਦਰ ਨੇ ਉਸ ਵੇਲੇ ਭਰੋਸਾ ਦੇ ਕੇ ਕਿਸਾਨਾਂ ਨੂੰ ਵਾਪਸ ਭੇਜਿਆ ਸੀ, ਪਰ ਹੁਣ ਜਦੋਂ ਉਹਨਾਂ ਦਾ ਕੇਂਦਰ ਦਾ ਦਿੱਤਾ ਭਰੋਸਾ ਕਿਸਾਨਾਂ ਨੂੰ ਅਮਲ ਦੇ ਵਿੱਚ ਨਹੀਂ ਲਿਆਂਦਾ ਗਿਆ, ਉਹਨਾਂ ਨੂੰ ਲੱਗਾ ਕਿ ਹਾਲੇ ਤੱਕ ਕੇਂਦਰ ਨੇ ਉਸ ਚੀਜ਼ ਤੇ ਕੋਈ ਗੱਲਬਾਤ ਨਹੀਂ ਕੀਤੀ, ਉਸ ਚੀਜ਼ ਨੂੰ ਅਮਲ ਦੇ ਵਿੱਚ ਨਹੀਂ ਲਿਆਂਦਾ, ਤਾਂ ਕਿਸਾਨਾਂ ਦੇ ਵੱਲੋਂ ਅੰਦੋਲਨ ਨੂੰ ਮੁੜ ਕੀਤਾ ਸ਼ੁਰੂ ਕੀਤਾ ਗਿਆ। ਤਾਂ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਬੈਠੇ ਹੋਏ ਨੇ। ਇਹ ਤਸਵੀਰ ਬੀਤੇ ਦਿਨ ਦੀ ਹੈ, ਜਿੱਥੇ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੀ ਮੀਟਿੰਗ ਹੋਈ ਸੀ, ਏਕੇ ਨੂੰ ਲੈ ਕੇ ਮੰਥਨ ਹੋਇਆ ਸੀ। ਹਾਲਾਂਕਿ ਏਕਾ ਕਦੋਂ ਹੋਏਗਾ ਇਹ ਤਾਂ ਸਵਾਲ ਬਰਕਰਾਰ ਹੈ, ਪਰ ਜਿਸ ਤਰੀਕੇ ਦੇ ਨਾਲ ਸਾਰੇ ਜਥੇਬੰਦੀਆਂ ਇੱਕ ਇੱਕ ਕਦਮ ਅੱਗੇ ਵਧਾ ਰਹੀਆਂ ਨੇ ਤੇ ਕੇਂਦਰ ਨਾਲ ਮੀਟਿੰਗ ਤੋਂ ਪਹਿਲਾਂ ਮੰਨਿਆ ਜਾ ਰਿਹਾ ਕਿ ਏਕਾ ਇਹਨਾਂ ਦਾ ਜ਼ਰੂਰ ਹੋ ਜਾਏਗਾ, ਮੰਥਨ ਕੀਤਾ ਜਾ ਰਿਹਾ ਹੈ ਤੇ ਕੀ ਰਣਨੀਤੀ ਕਿਸਾਨਾਂ ਦੀ ਹੋਵੇਗੀ, ਕਿਸ ਤਰੀਕੇ ਦੇ ਨਾਲ ਉਹ ਏਕਾ ਕਰਨਗੇ ਜਾਂ ਨਹੀਂ ਕਰਨਗੇ, ਇਹ ਵੀ ਸਵਾਲ ਬਣਿਆ ਹੋਇਆ। ਪਰ ਇਹ ਖਨੌਰੀ ਬਾਰਡਰ ਦੀਆਂ ਬੀਤੇ ਦਿਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਤੇ Shambhu Border ਦੇ ਸਾਲ ਦੋ ਹਜ਼ਾਰ ਚੌਵੀ ਦੀ ਤਸਵੀਰ ਦਿਖਾ ਰਹੇ ਆ। Shambhu Border ਤੇ ਜਦੋਂ ਹੰਝੂ ਗੈਸ ਦੇ ਗੋਲੇ ਚਲਾਏ ਗਏ ਸਨ, ਪਾਣੀ ਦੀਆਂ ਬੁਛਾਰਾਂ ਚਲਾਈਆਂ ਗਈ ਸਨ, ਕਿਸਾਨ ਜ਼ਖਮੀ ਹੋਏ ਸਨ। ਇਹ ਤਸਵੀਰ ਤੁਹਾਨੂੰ ਯਾਦ ਹੋਏਗੀ ਜਦੋਂ ਕਿਸਾਨਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਤਸ਼ੱਦਦ ਕੀਤਾ ਗਿਆ ਸੀਗਾ। ਕਿਸਾਨ ਜਦੋਂ ਡਟੇ ਹੋਏ ਸਨ, ਦਿੱਲੀ ਵੱਲ ਚਾਲੇ ਪਾਉਣ ਦੀ ਕੋਸ਼ਿਸ਼ ਕਰ ਰਹੇ ਸਨ ਤੇ ਹਰਿਆਣਾ ਪੁਲਿਸ ਦੇ ਨਾਲ ਜਦੋਂ ਉਹਨਾਂ ਦਾ ਟਕਰਾਅ ਹੋਇਆ ਸੀਗਾ ਤਾਂ ਕਿਸ ਤਰੀਕੇ ਦੇ ਹਾਲਾਤ ਜਿਹੜੇ ਨੇ ਉਹ ਬਣੇ ਸਨ, ਤੁਸੀਂ ਤਸਵੀਰਾਂ ਤੋਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਖਨੌਰੀ ਬਾਰਡਰ ਜਿੱਥੇ ਕੱਲ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਕੀਤੀ ਗਈ ਸੀ ਤੇ ਅੱਜ Shambhu Border ਤੇ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਇਕੱਠ ਦੇਖਣ ਨੂੰ ਮਿਲੇਗਾ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਜੁਟਣਗੇ। ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ। ਪਹਿਲਾਂ ਤੁਹਾਨੂੰ ਬਲਦੇਵ ਸਿਰਸਾ ਦਾ ਵੀ ਉਹ ਬਿਆਨ ਸੁਣਾ ਦਿੰਦੇ ਆ, ਜਿੱਥੇ ਬਲਦੇਵ ਸਿਰਸਾ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀਆਂ ਮੰਗਾਂ ਜਦੋਂ ਤੱਕ ਨਹੀਂ ਮੰਨੀਆਂ ਜਾਂਦੀਆਂ ਉਹ ਹਟਣਗੇ ਨਹੀਂ। ਜੇਕਰ ਉਹਨਾਂ ਦੀ ਮੌਤ ਵੀ ਹੋ ਜਾਂਦੀ ਆ ਉਹਨਾਂ ਨੂੰ ਪਰਵਾਹ ਨਹੀਂ ਆ। ਉਹਨਾਂ ਦੀ ਮੌਤ ਤੋਂ ਬਾਅਦ ਜੋ ਉਹਨਾਂ ਦੀ ਦੇਹ ਹੋਏਗੀ ਉਹਨਾਂ ਨੂੰ ਖਨੌਰੀ ਬਾਰਡਰ ਤੇ ਰੱਖਿਆ ਜਾਵੇ ਤੇ ਕੇਂਦਰ ਸਰਕਾਰ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਲੈਂਦੀ, ਜਦੋਂ ਤੱਕ ਉਹ ਇਹ ਵਿਸ਼ਵਾਸ ਨਹੀਂ ਦਵਾ ਲੈਂਦੀ ਕਿ ਇਹ ਤੇਰਾਂ ਮੰਗਾਂ ਜੋ ਕਿਸਾਨਾਂ ਦੀਆਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ, ਉਦੋਂ ਤੱਕ ਉਹਨਾਂ ਦਾ ਸੰਸਕਾਰ ਵੀ ਨਾ ਕੀਤਾ ਜਾਵੇ। ਤਾਂ ਬੀਤੇ ਦਿਨ ਹਾਰਟ ਅਟੈਕ ਹੋਇਆ ਸੀ ਜਿਹੜਾ ਬਲਦੇਵ ਸਿੰਘ ਸਿਰਸਾ ਨੂੰ। ਹਾਰਟ ਅਟੈਕ ਆਉਣ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਜਾਂਦਾ ਗਿਆ, ਜਿੱਥੇ ਫਿਲਹਾਲ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਪਰ ਬਲਦੇਵ ਸਰ ਸਿੰਘ ਬਲਦੇਵ ਸਿੰਘ ਸਿਰਸਾ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਮੰਗਾਂ ਜੋ ਜਗਜੀਤ ਸਿੰਘ ਡੱਲੇਵਾਲ ਦੀਆਂ ਨੇ, ਜੋ ਸਾਡੀਆਂ ਨੇ, ਜੋ ਸਾਰੇ ਕਿਸਾਨਾਂ ਦੀਆਂ ਨੇ, ਜਦੋਂ ਤੱਕ ਉਹ ਨਹੀਂ ਮੰਨੀਆਂ ਜਾਂਦੀਆਂ ਉਹ ਹਟਣਗੇ ਨਹੀਂ। ਭਾਵੇਂ ਉਹਨਾਂ ਦੀ ਮੌਤ ਹੋ ਜਾਏ ਪਰ ਮੰਗਾਂ ਤਾਂ ਉਹ ਮਨਵਾ ਕੇ ਹੀ ਰਹਿਣਗੇ।
ਉਹਨਾਂ ਨੇ ਫਿਰ ਵੀ ਮੋਰਚੇ ਨੂੰ ਪਹਿਲ ਦਿੰਦੇ ਹੋਏ ਮੋਰਚੇ 'ਤੇ ਪਹੁੰਚੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਆਰਾਮ ਕਰ ਲਓ ਸਿਰਸਾ ਸਾਹਿਬ, ਤੁਸੀਂ ਇਲਾਜ ਕਰਵਾ ਲਓ, ਅਤੇ ਉਹਨਾਂ ਨੇ ਉਹਨਾਂ ਨੂੰ ਵੀ ਕਿਹਾ ਨਹੀਂ, ਤੁਸੀਂ ਏਡੀ ਵੱਡੀ ਜਿਹੜੀ ਮੁਹਿੰਮ ਨੂੰ ਲੈ ਕੇ ਚੱਲੇ ਹੋ, ਇੰਨੇ ਦਿਨਾਂ ਦੇ ਤੁਸੀਂ ਦੇਸ਼ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਆਵਾਮ ਦੀ ਆਵਾਜ਼ ਨੂੰ ਲੈ ਕੇ ਚੱਲੇ ਹੋ, ਅਤੇ ਮੇਰਾ ਵੀ ਫਰਜ਼ ਬਣਦਾ ਮੈਂ ਇੱਥੇ ਟਾਈਮ ਲਾਵਾਂ। ਅੱਜ ਸਵੇਰੇ ਉਹਨਾਂ ਨੂੰ ਜੋ ਤਬੀਅਤ ਵਿਗੜਦੀ ਹੈ, ਉਸ ਤੋਂ ਉਸੇ ਦੌਰਾਨ ਜੋ ਸਰਕਾਰੀ ਡਾਕਟਰਾਂ ਦੀ ਉੱਥੇ ਟੀਮ ਸੀ, ਡਾਕਟਰ ਸਵੈਮਾਨ ਦੀ ਟੀਮ ਸੀ, ਉਹਨਾਂ ਨੇ ਸੰਭਾਲਿਆ। ਉਸ ਤੋਂ ਬਾਅਦ ਐਂਬੂਲੈਂਸ 'ਚ ਇੱਥੇ ਲੈ ਕੇ ਆਏ ਅਤੇ ਅਸੀਂ ਰਜਿੰਦਰਾ ਮੈਡੀਕਲ ਕਾਲਜ ਦੇ ਵਿੱਚ ਹੋਸਪਿਟਲ ਦੇ ਵਿੱਚ ਹਾਂ, ਆਈ ਸੀ ਸੀ you ward ਦੇ ਵਿੱਚ। ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਦੇ ਵੱਡੇ ਬੇਟੇ ਮੇਰੇ ਵੀਰ ਪ੍ਰਤਾਪ ਸਿੰਘ ਜੀ, ਮਹਿਤਾਬ ਸਿੰਘ ਜੀ, ਗੁਰਵਿੰਦਰ ਸਿੰਘ ਭੰਗੂ ਜੀ ਅਤੇ ਬੀ ਕੇ ਜੋ ਸਿਰਸਾ ਦੇ ਜੋ ਕੌਮੀ ਪ੍ਰਧਾਨ ਨੇ, ਰਾਜ ਪੰਜਾਬ ਦੇ ਸੂਬਾ ਪ੍ਰਧਾਨ ਨਸੀਬ ਸਿੰਘ ਜੀ ਨਾਲ ਹੈ। ਜਦੋਂ ਹਾਲ ਚਾਲ ਜਾਣਿਆ, ਠੀਕ ਹੈ, ਡਾਕਟਰਾਂ ਨੇ ਜਦੋਂ ਦੇਖਿਆ, ਈਕੋ ਕੀਤੀ, ਈ ਸੀ ਜੀ ਕੀਤੀ ਅਤੇ ਅਟੈਕ ਦੀ ਸ਼ਿਕਾਇਤ ਹੋਈ, ਹਾਰਟ ਅਟੈਕ ਹੋਇਆ ਸੀ। ਹੁਣ ਵਾਹਿਗੁਰੂ ਦੀ ਮਿਹਰ ਸਦਕਾ ਠੀਕ ਨੇ, ਲੇਕਿਨ ਬਲਦੇਵ ਸਿੰਘ ਸਿਰਸਾ ਜੀ ਨੇ ਇੱਕ ਸਾਨੂੰ ਜੋ ਗੱਲ ਕਹੀ, ਬਹੁਤ ਭਰੇ ਮਨ ਨਾਲ ਕਹਿ ਰਹੇ ਹਾਂ, ਬਹੁਤ ਔਖਾ ਹੈ ਕਹਿਣਾ ਇਸ ਗੱਲ ਨੂੰ। ਉਹ ਕਹਿੰਦੇ ਅਗਰ ਮੇਰਾ ਠੀਕ ਹੁੰਦਾ ਹੈ ਤਾਂ ਮੈਂ ਸਿੱਧਾ ਮੋਰਚੇ 'ਤੇ ਜਾਊਂਗਾ, ਅਗਰ ਕੋਈ ਪਰਮਾਤਮਾ ਨਾ ਕਰੇ ਕੋਈ ਅਨਹੋਣੀ ਹੁੰਦੀ ਹੈ, ਮੇਰੀ ਮੌਤ ਹੁੰਦੀ ਹੈ ਅਤੇ ਮੇਰਾ ਸਰੀਰ ਹੈ ਉਹ ਮੋਰਚੇ 'ਤੇ ਰਹਿਣਾ ਚਾਹੀਦਾ ਹੈ। ਜਿੰਨੀ ਦੇਰ ਤੱਕ ਮੋਰਚਾ ਜਿੱਤਦਾ ਨਹੀਂ ਹੈ ਅਤੇ ਉਨੀ ਦੇਰ ਤੱਕ ਇਹ ਸਰੀਰ ਮੇਰਾ ਮੋਰਚੇ ਦੇ ਉੱਪਰ ਖਨੌਰੀ ਮੋਰਚੇ 'ਚ ਰਹਿਣਾ ਚਾਹੀਦਾ। ਇਹ ਕਹਿੰਦੇ ਵੀ ਜੋ ਮੈਂ ਪਰਿਵਾਰ ਵਾਸਤੇ ਕਰਨਾ ਸੀ, ਬਹੁਤ ਕੁਛ ਜੋ ਮੈਂ ਕਰ ਸਕਦਾ ਸੀ ਕੀਤਾ, ਹੁਣ ਮੇਰਾ ਪਰਿਵਾਰ, ਮੇਰੇ ਦੇਸ਼ ਦਾ ਕਿਸਾਨ, ਮਜ਼ਦੂਰ, ਉਹਨਾਂ ਕਾਰਪੋਰੇਟ ਘਰਾਣਿਆਂ, ਪੂੰਜੀਪਤੀਆਂ ਨੂੰ ਛੱਡ ਕੇ ਸਾਰਾ ਦੇਸ਼ ਮੇਰਾ ਹੈ, ਉਸ ਦੇਸ਼ ਦੀ ਲੜਾਈ ਲੜ ਰਿਹਾ। ਤੇ ਇਸ ਲੜਾਈ ਦੇ ਵਿੱਚ ਅਗਰ ਮੇਰੇ ਜੇ
ਜਿਹੜੀ ਜਿਹੜੀ ਲੜਾਈ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ੁਲਮ ਦੇ ਖਿਲਾਫ ਲੜੀ,
ਜਿਹੜੀ ਸਾਡੀ ਇਹ ਲੜਾਈਆਂ ਜਿਹੜੇ ਸਾਡੇ ਗੁਰੂਆਂ ਨੇ, ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਨੇ ਜ਼ੁਲਮਾਂ ਦੇ ਖਿਲਾਫ ਲੜੀ, ਉਹਨਾਂ ਕਾਰਪੋਰੇਟ ਘਰਾਣਿਆਂ ਦੇ ਜ਼ੁਲਮਾਂ ਦੇ ਉਹਨਾਂ ਦੇ ਤਹਿਤ ਜਿਹੜੀਆਂ ਸਰਕਾਰਾਂ ਚੱਲੀਆਂ, ਉਹਨਾਂ ਦੀ ਲੜਾਈ ਦੇ ਖਿਲਾਫ ਇਹ ਸੰਘਰਸ਼ ਵਿੱਢਿਆ ਹੋਇਆ। ਅੱਜ ਇੱਕ ਸਾਲ ਪੂਰੇ ਹੋਣ 'ਤੇ ਮਹਾਪੰਚਾਇਤ ਸੀ। ਅੱਜ ਉੱਥੇ ਇਹਨਾਂ ਨੇ ਜਿਹੜਾ ਕਿਸਾਨਾਂ ਨੂੰ ਸੰਬੋਧਿਤ ਵੀ ਸੰਬੋਧਨ ਵੀ ਕਰਨਾ ਸੀ, ਲੇਕਿਨ ਅੱਜ ਸਵੇਰ ਦੇ ਇੱਥੇ ਜੇਰੇ ਇਲਾਜ ਨੇ। ਤੇ ਅਸੀਂ ਮੋਰਚੇ ਵੱਲੋਂ ਵਿਸ਼ੇਸ਼ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਸਾਨੂੰ ਭੇਜਿਆ ਹਾਲ ਚਾਲ ਜਾਣਨ ਲਈ, ਤੇ ਉਹਨਾਂ ਨੇ ਕਿਹਾ ਵੀ ਸਿਰਸਾ ਸਾਹਿਬ ਤੁਸੀਂ ਆਰਾਮ ਕਰੋ, ਲੇਕਿਨ ਇਹਨਾਂ ਦੀ ਜਿਹੜੀ ਭਾਵਨਾ ਸੀ ਮੈਂ ਦੱਸਤੀ। ਫਿਰ ਤੋਂ ਅਸੀਂ ਦੱਸਣਾ ਚਾਹੁੰਦੇ ਹਾਂ, ਸਾਡਾ ਪਰਿਵਾਰ ਵੱਲੋਂ, ਸਾਡੇ ਭਰਾਵਾਂ ਵੱਲੋਂ, ਸਾਡੇ ਵੱਲੋਂ, ਵਿਸ਼ੇਸ਼ ਕਰਕੇ ਬਲਦੇਵ ਸਿੰਘ ਸਿਰਸਾ ਜੀ ਵੱਲੋਂ ਇਹ ਜੋ ਦਿਲੀ ਇੱਛਾ ਹੈ ਵੀ ਵਾਹਿਗੁਰੂ ਮੈਨੂੰ ਠੀਕ ਕਰਦਾ ਤੇ ਮੈਂ ਮੋਰਚੇ 'ਤੇ ਜਾ ਕੇ ਆਪਣੀਆਂ ਸੇਵਾਵਾਂ ਨਿਭਾਊਂਗਾ। ਅਗਰ ਅਣਹੋਣੀ ਹੁੰਦੀ ਹੈ, ਮੇਰਾ ਪ੍ਰਾਣ ਜਾਂਦੇ ਆ, ਤੇ ਮੇਰਾ ਸਰੀਰ ਹੈ ਜਿਹੜਾ ਉਹ ਮੋਰਚੇ ਵਾਸਤੇ ਹੋਊਗਾ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਹੋਊਗਾ। ਜਿੰਨੀ ਦੇਰ ਮੋਰਚਾ ਨਹੀਂ ਜਿੱਤਿਆ ਜਾਂਦਾ ਅਸੀਂ ਉੱਥੇ ਰਹਾਂਗੇ।
ਮੇਰੀ ਮ੍ਰਿਤਕ ਦੇਹ ਮੋਰਚੇ ਤੇ ਰਹਿਣੀ ਚਾਹੀਦੀ ਹੈ, ਮੋਰਚੇ ਦੀ ਅਮਾਨਤ ਹੈ ਤੇ ਉੱਥੇ ਹੀ ਇਹ ਜਿਹੜਾ ਇਹ ਰੱਖਿਆ ਜਾਵੇ ਤੇ ਓਨਾ ਚਿਰ ਸਸਕਾਰ ਨਹੀਂ ਕਰਨਾ ਮੇਰਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਰਕਾਰ ਦੇ ਨਾਲ ਕੋਈ ਫੈਸਲਾ ਨਹੀਂ ਹੁੰਦਾ, ਅਸੀਂ ਇਨਸਾਫ ਨਹੀਂ ਮਿਲਦਾ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਮੋਰਚਾ ਲੈ ਕੇ ਚੱਲੇ ਹਾਂ, ਓਨਾ ਚਿਰ ਮੇਰੀ ਮ੍ਰਿਤਕ ਦੇਹ ਜਿਹੜੀ ਹੈ।
ਤਾਂ Shambhu Border ਤੇ ਮਹਾਪੰਚਾਇਤ ਦੇ ਲਈ ਕਿਸਾਨਾਂ ਦੇ ਵੱਲੋਂ ਆਪਣੀਆਂ ਟਰੈਕਟਰ ਟਰਾਲੀਆਂ ਤਿਆਰ ਕਰ ਲਈਆਂ ਗਈਆਂ ਨੇ, ਕਿਉਂਕਿ ਅੱਜ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ Shambhu Border ਤੇ ਕੀਤੀ ਜਾਵੇਗੀ। ਇੱਕ ਸਾਲ ਕਿਸਾਨਾਂ ਦੇ ਪ੍ਰਦਰਸ਼ਨ ਨੂੰ ਹੋ ਗਿਆ, ਸੰਘਰਸ਼ ਨੂੰ ਹੋ ਗਿਆ। ਬੇਸ਼ੱਕ ਕੱਲ ਮੀਟਿੰਗ ਹੋਵੇਗੀ, ਮੀਟਿੰਗ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਇੱਕ ਸਾਲ ਪੂਰਾ ਹੋਣ ਦੇ ਮੁੱਦੇ ਤੇ ਅੱਜ ਜਿਹੜੀ ਹੈ ਮਹਾਪੰਚਾਇਤ ਕੀਤੀ ਜਾ ਰਹੀ ਹੈ। ਟਰੈਕਟਰ ਟਰਾਲੀਆਂ ਜਿਹੜੀਆਂ ਨੇ ਤਿਆਰ ਹੈ, ਤਸਵੀਰਾਂ ਤੋਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਤਾਂ ਅੱਜ ਕਿਸਾਨਾਂ ਦਾ ਇਹ ਵੱਡਾ ਇਕੱਠ ਜਿਹੜਾ ਉੱਥੇ ਦੇਖਣ ਨੂੰ ਮਿਲੇਗਾ ਤੇ ਇਸ ਤੋਂ ਇਲਾਵਾ ਪ੍ਰਸ਼ਾਸਨ ਵੀ ਪੂਰੀ ਤਰੀਕੇ ਦੇ ਨਾਲ ਤਿਆਰ ਹੋ ਚੁੱਕਿਆ। ਅਠਾਰਾਂ ਜਨਵਰੀ ਜਦੋਂ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਇੰਨੀ ਨਾਜ਼ੁਕ ਹੋ ਜਾਂਦੀ ਹੈ ਕਿ ਉਹਨਾਂ ਦੀ ਤਬੀਅਤ ਇੰਨੀ ਵਿਗੜ ਜਾਂਦੀ ਹੈ ਤੇ ਕੁਝ ਅਧਿਕਾਰੀ ਉੱਥੇ ਪਹੁੰਚਦੇ ਨੇ ਤੇ ਇਸੇ ਦਰਮਿਆਨ ਮੀਟਿੰਗ ਦਾ ਸੱਦਾ ਦਿੱਤਾ ਜਾਂਦਾ ਕਿ ਚੌਦਾਂ ਫਰਵਰੀ ਨੂੰ ਮੀਟਿੰਗ ਹੋਵੇਗੀ ਕੇਂਦਰ ਤੇ ਕਿਸਾਨਾਂ ਵਿਚਾਲੇ। ਜਗਜੀਤ ਸਿੰਘ ਡੱਲੇਵਾਲ ਫਿਰ ਹਾਮੀ ਭਰਦੇ ਨੇ ਕਿ ਠੀਕ ਹੈ, ਹੁਣ ਮੈਂ ਮੈਡੀਕਲ ਟਰੀਟਮੈਂਟ ਲੈ ਲਵਾਂਗਾ, ਪਰ ਮੈਂ ਮਰਨ ਵਰਤ ਜਿਹੜਾ ਆਪਣਾ ਨਹੀਂ ਛੱਡਾਂਗਾ। ਤੇ ਅੱਜ ਉਨਾਸੀਵਾਂ ਦਿਨ ਹੈ ਮਰਨ ਵਰਤ ਦਾ ਜਗਜੀਤ ਸਿੰਘ ਡੱਲੇਵਾਲ ਦਾ, ਤੇ ਉਨਾਸੀਵੇਂ ਦਿਨ ਦੇ ਵਿੱਚ ਅੱਜ Shambhu Border ਤੇ ਜਿਹੜੇ ਕਿਸਾਨ ਨੇ ਉਹਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਬਸ ਥੋੜਾ ਜਿਹਾ ਸਮਾਂ ਰਹਿ ਗਿਆ ਜਦੋਂ ਕਿਸਾਨ ਉੱਥੇ ਪਹੁੰਚ ਜਾਣਗੇ, ਕਿਉਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਮੋਰਚੇ ਦੇ ਵੱਲ ਰਵਾਨਾ ਹੋ ਚੁੱਕੇ ਨੇ। Shambhu Border ਤੇ ਕਿਸਾਨ ਅੱਜ ਇਕੱਠੇ ਹੋਣਗੇ। ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਇਕੱਠ ਜਿਹੜਾ ਹੈ ਉਹ ਦੇਖਣ ਨੂੰ ਮਿਲੇਗਾ। ਬੀਤੇ ਦਿਨ ਜਦੋਂ ਖਨੌਰੀ ਬਾਰਡਰ ਤੇ ਇਕੱਠ ਹੁੰਦਾ, ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚਦੇ ਨੇ ਮਹਾਪੰਚਾਇਤ ਦੇ ਵਿੱਚ। ਤੇ ਅੱਜ ਜਦੋਂ Shambhu Border ਤੇ ਕਿਸਾਨਾਂ ਦਾ ਇਹ ਮਹਾਪੰਚਾਇਤ ਹੋਏਗੀ, ਇਸ ਦੇ ਵਿੱਚ ਰਣਨੀਤੀ ਵੀ ਉਲੀਕੀ ਜਾ ਸਕਦੀ ਹੈ, ਕਿਉਂਕਿ ਬੇਸ਼ੱਕ ਕੱਲ ਜਿਹੜੀ ਮੀਟਿੰਗ ਹੋਣੀ ਹੈ ਉਸ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਵੀ ਮੰਥਨ ਕੀਤਾ ਜਾਵੇਗਾ ਕਿ ਕੇਂਦਰ ਦੇ ਅੱਗੇ ਕਿਹੜੇ-ਕਿਹੜੇ ਤੱਥ ਰੱਖਣੇ ਨੇ, ਕੇਂਦਰ ਨੂੰ ਕੀ-ਕੀ ਚੀਜ਼ਾਂ ਦੱਸਣੀਆਂ ਨੇ, ਕਿਹੜੀਆਂ ਮੰਗਾਂ ਤੇ ਸਹਿਮਤੀ ਮਨਵਾਣੀ ਹੈ, ਕਿਉਂਕਿ ਤੇਰਾਂ ਮੰਗਾਂ ਹੈ ਕਿਸਾਨਾਂ ਦੀ ਤੇ ਇਹੀ ਕਹਿਣਾ ਕਿ ਤੇਰਾਂ ਮੰਗਾਂ ਜਿਹੜੀਆਂ ਅਸੀਂ ਮਨਵਾ ਕੇ ਰਵਾਂਗੇ। ਕੇਂਦਰ ਦੇ ਨਾਲ ਜੋ ਮੀਟਿੰਗ ਹੋਣ ਜਾ ਰਹੀ ਹੈ ਕੱਲ ਚੰਡੀਗੜ੍ਹ ਦੇ ਵਿੱਚ, ਬੇਹੱਦ ਵੱਡਾ ਦਿਨ ਹੈ। ਅੱਜ ਜਿਹੜੀ ਤਸਵੀਰਾਂ ਸਾਹਮਣੇ ਆਉਣਗੀਆਂ Shambhu Border ਤੇ ਜੋ ਕਿਸਾਨਾਂ ਦਾ ਮੰਥਨ ਹੋਏਗਾ ਉਹ ਵੀ ਬੇਹੱਦ ਅਹਿਮ ਹੋਏਗਾ, ਕਿਉਂਕਿ ਕੱਲ ਦੀ ਮੀਟਿੰਗ ਤੋਂ ਪਹਿਲਾਂ ਇਹ ਵੱਡਾ ਇਕੱਠ ਕਿਸਾਨਾਂ ਦਾ ਹੋਣ ਜਾ ਰਿਹਾ, ਜਿੱਥੇ ਕਿਸਾਨ ਲੀਡਰ ਪਹੁੰਚਣਗੇ। ਸਰਵਨ ਸਿੰਘ ਪੰਧੇਰ ਜੋ ਕਿ Shambhu Border ਤੇ ਡਟੇ ਹੋਏ ਨੇ, ਉਹ ਲਗਾਤਾਰ ਸੰਘਰਸ਼ ਕਰ ਰਹੇ ਨੇ। ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਡਟੇ ਹੋਏ ਨੇ ਲਗਾਤਾਰ। ਹੁਣ ਏਕੇ ਦੇ ਲਈ ਵੀ ਬਾਕੀ ਜਥੇਬੰਦੀਆਂ ਵੀ ਅੱਗੇ ਆ ਰਹੀਆਂ ਨੇ। ਕੱਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਜਿੱਥੇ ਜਥੇਬੰਦੀਆਂ ਦੇ ਵੱਲੋਂ ਏਕੇ ਦੇ ਲਈ ਪਹਿਲ ਕੀਤੀ ਗਈ। ਹਾਲਾਂਕਿ ਏਕਾ ਹੁੰਦਾ ਹੈ ਕਿ ਨਹੀਂ, ਕਿਉਂਕਿ ਇਸ ਦੇ ਵਿੱਚ ਕੀ ਰੇੜਕਾ ਬਣਦਾ ਹੈ ਉਹ ਵੀ ਦੇਖਣਾ ਹੋਵੇਗਾ। ਕਿਸਾਨ ਜਥੇਬੰਦੀਆਂ ਤੇ ਅੱਗੇ ਆ ਰਹੀਆਂ ਨੇ, ਪਰ ਏਕਾ ਹੁੰਦਾ ਹੈ ਜਾਂ ਨਹੀਂ ਹੁੰਦਾ ਇਹ ਤਾਂ ਸਮੇਂ ਆਉਣ ਤੇ ਦੱਸੇਗਾ। ਪਰ ਕੇਂਦਰ ਦੀ ਮੀਟਿੰਗ ਤੋਂ ਪਹਿਲਾਂ ਅੱਜ ਦਾ ਦਿਨ ਬੇਹੱਦ ਅਹਿਮ ਹੈ, ਵੱਡਾ ਦਿਨ ਹੈ, ਜਿੱਥੇ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਇੱਕ ਸਾਲ ਦਾ ਸੰਘਰਸ਼, ਬਹੁਤ ਕੁਝ ਕਿਸਾਨਾਂ ਨੇ ਵੇਖਿਆ, ਕੁਝ ਕਿਸਾਨਾਂ ਦੀ ਮੌਤ ਤੱਕ ਹੋ ਗਈ, ਕੁਝ ਕਿਸਾਨਾਂ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਕਹਿ ਰਹੇ ਸੀ ਵਾਰ-ਵਾਰ ਮੀਟਿੰਗ ਲਈ ਅਸੀਂ ਜਾਂਦੇ ਹਾਂ ਪਰ ਸਾਨੂੰ ਪਹਿਲਾਂ ਹੀ ਰੋਕ ਦਿੱਤਾ ਜਾਂਦਾ ਹੈ, ਹਰਿਆਣਾ ਪੁਲਿਸ ਦੇ ਵੱਲੋਂ ਉਹਨਾਂ ਤੇ ਬਲ ਦਾ ਇਸਤੇਮਾਲ ਕੀਤਾ ਜਾਂਦਾ। ਤਾਂ ਕੁਝ ਕਿਸਾਨ ਇੰਨੇ ਹਤਾਸ਼ ਹੋ ਕੇ ਕਿ ਉਹਨਾਂ ਦੇ ਵੱਲੋਂ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਿੱਤੀ ਜਾਂਦੀ ਹੈ। ਤੇ ਕੁਝ ਕਿਸਾਨ ਜਦੋਂ ਟਕਰਾਅ ਹੁੰਦਾ ਪੁਲਿਸ ਦੇ ਨਾਲ ਉਸ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਸ਼ੁਭਕਰਨ ਸਿੰਘ ਬਾਈ ਸਾਲ ਦਾ ਉਹ ਨੌਜਵਾਨ ਖਨੌਰੀ ਬਾਰਡਰ ਤੇ ਜਿਸ ਦੀ ਗੋਲੀ ਚੱਲਣ ਦੇ ਨਾਲ ਮੌਤ ਹੋ ਗਈ ਸੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਤੇ ਉਹ ਤਸਵੀਰ ਵੀ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਅੱਜ ਵੀ ਯਾਦ ਹੈ। ਖਨੌਰੀ ਬਾਰਡਰ ਤੇ ਜਿਸ ਕਿਸਾਨ ਦੀ ਮੌਤ ਹੋਈ ਸੀ ਉਸ ਦਾ ਵੀ ਮੰਗਾਂ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਜਿਸ ਕਿਸਾਨ ਦੀਆਂ ਮੌਤਾਂ ਹੋਈਆਂ ਨੇ ਉਹਨਾਂ ਨੂੰ ਸ਼ਹੀਦ ਜਿਹੜੇ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਸਹਾਇਤਾ ਕੀਤੀ ਜਾਵੇ। ਇਸ ਤਰੀਕੇ ਦੀਆਂ ਮੰਗਾਂ ਨੇ। ਸਭ ਤੋਂ ਪਹਿਲੀ ਮੰਗ ਤੇ ਉਹਨਾਂ ਦੀ ਕਿਸਾਨਾਂ ਦੀ ਵੱਡੀ ਮੰਗ ਇਹੀ ਹੈ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ।